ਬੱਸ ਸਟੈਂਡ ਦਾ ਬਹੁਤ ਮਾੜਾ ਹਾਲ ਹੈ ਜੀ। ਬੱਸ ਸਟੈਂਡ ਇਹ ਦੀਨਾਨਗਰ ਸ਼ਹਿਰ ਇੱਕ ਬਹੁਤ ਅ, ਇਤਿਹਾਸਿਕ ਸ਼ਹਿਰ ਹੈ ਔਰ ਬੜੇ ਸਾਰੇ ਨਾਮੀ ਕਲਾਕਾਰ ਇੱਥੋਂ ਨਿਕਲੇ ਆ ਔਰ ਬੜੇ ਸਾਰੇ ਅ, ਬੜਾ ਨਾਂ ਹੈ ਦੀਨਾਨਗਰ ਦਾ, ਆਪਾਂ ਕਹਿ ਸਕਦੇ ਹਾਂ। ਲੇਕਿਨ ਜਦੋਂ ਬੱਸ ਸਟੈਂਡ ਦਾ ਹਾਲਾਤ ਵੇਖੀਏ ਤੇ ਬਹੁਤ ਮਾੜਾ। ਇੱਥੇ ਥੋੜੀ ਜਿਹੀ ਬਾਰਿਸ਼ ਪੈਂਦੀ ਹੈ ਤੇ ਪਾਣੀ ਪਾਣੀ ਹੋ ਜਾਂਦਾ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਬੱਚੇ ਸਕੂਲ ਜਾਣ ਵਾਲੇ ਜਿਹੜੇ ਆ, ਪਿੰਡਾਂ ਚੋਂ ਆਉਂਦੇ ਆ, ਇੱਥੇ ਆ ਕੇ ਪਰੇਸ਼ਾਨੀ ਹੁੰਦੀ ਆ, ਚਿੱਕੜ ਹੋ ਜਾਂਦਾ, ਕਈ ਬੱਚੇ ਡਿੱਗਦੇ ਵੀ ਆ, ਸੱਟਾਂ ਵੀ ਲੱਗਦੀਆਂ ਤੇ ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਜੀ।
ਕੋਈ ਬੈਠਣ ਦਾ ਪ੍ਰਬੰਧ ਹੈ ਇੱਥੇ ਕੋਈ?
ਸ਼ੈੱਡ ਹੈਗੀ ਆ, ਸ਼ੈੱਡ ਹੈਗੀ ਆ, ਛੋਟੀ ਜੀ ਸ਼ੈੱਡ ਹੈਗੀ ਆ, ਪਰ ਉਹਦਾ ਵੀ ਕੋਈ ਐਦਾਂ ਨਹੀਂ ਆ। ਦੇਖੋ, ਖਲਾਰਾ ਪਿਆ, ਗੰਦਗੀ ਆ, ਕੁਛ ਹੈ ਨਹੀਂ।
ਪੱਖਾ ਪੁੱਖਾ ਕੋਈ ਨਹੀਂ।
ਗੁਰਦਾਸਪੁਰ ਦਾ ਦੇਖੋ ਤੁਸੀਂ ਬੱਸ ਸਟੈਂਡ ਕਿੰਨਾ ਵਧੀਆ ਬਣਿਆ ਹੈਨਾ, ਹੋਰ ਸ਼ਹਿਰਾਂ ਦੇ, ਪਠਾਨਕੋਟ ਦੇ ਅਹ,
ਗੰਦਗੀ ਤਾਂ ਬਹੁਤ ਜ਼ਿਆਦਾ ਭਾਜੀ। ਇਹਦੇ ਪਿੱਛੇ ਟੀਕੇ ਟੂਕੇ ਕਹਿੰਦੇ ਲਾਉਂਦੇ ਨਸ਼ੇੜੀਆਂ ਨੇ ਅੱਡਾ ਬਣਾਇਆ ਦਾ ਇਹਨੂੰ।
ਉਹ ਸਰ ਕਰਦੇ ਆ, ਜਿਹੜੇ ਨਸ਼ੇੜੀ ਬੰਦੇ ਹੈਗੇ ਉਹ ਤੇ ਕਰਦੇ ਆ ਹੈਨਾ, ਉਹਨਾਂ ਨੂੰ ਤੇ ਛੁਪਣ ਲਈ ਜਗ੍ਹਾ ਚਾਹੀਦੀ ਆ, ਉਹ ਆਪਣਾ ਕੰਮ ਕਰਕੇ।
ਬਾਥਰੂਮ ਵਗੈਰਾ ਦਾ ਕੀ ਹਾਲ ਹੈ ਜੀ?
ਬਾਥਰੂਮ ਦਾ ਵੀ ਮਾੜਾ ਹੀ ਹਾਲ ਹੈ ਜੀ, ਮੁਸ਼ਕ ਆਉਂਦੀ ਹੈ ਇੱਥੇ ਗੋਡੇ ਗੋਡੇ।
ਸੜਕ ਵੀ ਸਾਰੀ ਟੁੱਟੀ ਹੋਈ ਹੈ। ਸਰਕਾਰ ਤੇ ਬੜੇ ਦਾਅਵੇ ਕਰ ਰਹੀ ਹੈ ਭਾਜੀ ਵੀ ਅਸੀਂ ਹਰ ਸ਼ਹਿਰ 'ਚ ਬੱਸ ਸਟੈਂਡ ਨਵੇਂ ਬਣਾਏ ਆ।
ਸਰਕਾਰਾਂ ਲਫ਼ਜ਼ੀ ਬਿਆਨ ਬਹੁਤ ਕੁਝ ਕਰਦੀਆਂ ਜੀ, ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ,
ਗਰਾਊਂਡ ਵਰਕ ਜ਼ੀਰੋ ਤੁਹਾਡਾ ਮਤਲਬ।
ਗਰਾਊਂਡ ਵਰਕ ਜ਼ੀਰੋ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ, ਹੁਣ ਵੀ ਦੇਖੋ ਤਿੰਨ ਸਾਲ ਹੋ ਗਿਆ, ਤਿੰਨ ਸਾਢੇ ਤਿੰਨ ਸਾਲ ਹੋ ਗਿਆ ਸਰਕਾਰ ਆਈ ਦੀ, ਕੁਝ ਨਹੀਂ ਪਤਾ, ਦੀਨਾਨਗਰ ਦਾ ਕੋਈ ਸੁਧਾਰ ਨਹੀਂ ਕੀਤਾ। ਸਿਰਫ ਇੱਕ ਪੁਲ ਬਣਿਆ ਤੇ ਉਹ ਪੁਲ ਵੀ ਬਣਿਆ ਕਾਹਦਾ ਕਿ ਉਹ ਵੀ ਅਹ, ਢੱਠਣ ਦੀ ਢਹਿ ਤੇ ਆ, ਹੈਨਾ, ਤੇ ਕੁਝ ਨਹੀਂ ਹੈ ਜੀ ਕੋਈ।
ਅੱਛਾ ਜੀ। ਨਹੀਂ, ਪੁਲ ਦੀ ਹਾਲਾਤ ਵੀ ਮਾੜੀ ਹੈ।
ਬਿਲਕੁਲ ਜੀ, ਉੱਥੇ ਰਿਪੇਅਰ ਹੋਈ ਹੈ ਪੁਲ ਦੀ।
ਅੱਛਾ, ਕੀ ਗੱਲ ਹੋ ਗਈ ਨਾ?
ਹਾਂਜੀ, ਉਹ ਉੱਥੇ ਵੀ ਕੋਈ ਕ੍ਰੈਸ਼ ਆਇਆ ਸੀਗਾ ਤੇ ਉਹ ਰਿਪੇਅਰ ਕੀਤੀ ਹੈ ਪੁਲ ਦੀ ਤੇ ਬਸ
ਤੇ ਨਵੇਂ ਪ੍ਰੋਜੈਕਟਰ ਨੂੰ ਰਿਪੇਅਰ ਕਰਨ ਦੇ ਆ।
ਇਹ ਹਾਲਾਤ ਆ ਸਰਕਾਰਾਂ ਦਾ। ਬਸ ਜਦੋਂ ਵੋਟਾਂ ਮੰਗਦੀ ਹੈ ਤੇ ਉਦੋਂ ਵੱਡੇ ਵੱਡੇ ਦਾਅਵੇ ਹੁੰਦੇ ਆ, ਅਸੀਂ ਇਹ ਕਰਦੇ ਹਾਂ ਜੀ, ਅਸੀਂ ਇਹ ਕਰਦੇ ਹਾਂਗੇ, ਲੇਕਿਨ ਜਦੋਂ ਪ੍ਰੈਕਟੀਕਲ ਰੂਪ ਚ ਆਂਦਾ ਤੇ ਸਭ ਆਪਣਾ ਆਪਣਾ ਢਿੱਡ ਭਰਨ ਚ ਪਏ ਆ ਜੀ।
ਬੱਸ ਸਟੈਂਡ ਦੇ।
ਜੈ ਸ਼੍ਰੀ ਰਾਮ ਜੀ। ਪਹਿਲੇ ਤੇ ਵੀ ਜੀ ਤੁਹਾਡਾ ਬਹੁਤ ਬਹੁਤ ਸਵਾਗਤ।
ਤੁਹਾਡੇ ਮੀਡੀਆ ਦਾ। ਤੁਸੀਂ ਹਰ ਵਾਰ ਕੋਈ ਨਾ ਕੋਈ ਵਧੀਆ ਮੁੱਦਾ ਲੈ ਕੇ ਆਉਂਦੇ ਹੋ ਸ਼ਹਿਰ ਵਾਸਤੇ। ਬੱਸ ਸਟੈਂਡ ਦੇਖੋ, ਸ਼ਹਿਰ ਦਾ ਮੂੰਹ ਹੁੰਦਾ, ਇੱਕ ਚਿਹਰਾ ਹੁੰਦਾ ਸਾਡੇ ਦੀਨਾਨਗਰ ਦਾ ਬੱਸ ਸਟੈਂਡ ਦੀ। ਦੇਖੋ, ਪਿਛਲੀ ਸਰਕਾਰਾਂ ਵੀ ਉਹ ਵੀ ਉਦਘਾਟਨ ਵੀ ਕਰਕੇ ਗਏ, ਬੜਾ ਕੁਝ ਹੋਇਆ, ਪਰ ਤੁਸੀਂ ਦੇਖ ਲਓ ਜਿਹੜੇ ਹੁਣ ਵੀ ਮੌਜੂਦਾ ਸਰਕਾਰ ਆ, ਤਿੰਨ ਸਾਲ ਹੋ ਗਏ ਆ, ਪਰ ਸਾਡੇ ਬੱਸ ਸਟੈਂਡ ਬਾਰੇ ਕਿਸੇ ਨੇ ਸੋਚਣ ਲਈ। ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਹਾਲ ਆ। ਬਰਸਾਤ ਹੁੰਦੀ ਹੈ ਨਾ ਵਿਜੇ ਜੀ, ਪਿਛਲੇ ਦੋ ਦਿਨ ਪਹਿਲੇ ਬਰਸਾਤ ਦੇ ਪਾਣੀ ਪਾਣੀ ਇੱਥੋਂ ਲੰਘਿਆ ਨਹੀਂ ਜਾਂਦਾ, ਇੰਨਾ ਮਾੜਾ ਹਾਲ ਆ। ਸਰਕਾਰ ਵਾ- ਵਾਅਦੇ ਤੇ ਬੜੇ ਕਰਦੀ ਆ, ਅਸੀਂ ਬਹੁਤ ਕੁਝ ਕਰ ਰਹੇ ਹਾਂ, ਪਰ ਸਾਡੇ ਬੱਸ ਸਟੈਂਡ ਦਾ ਬਹੁਤ ਹੀ ਮਾੜਾ ਹਾਲ ਆ। ਸਾਡੇ ਬੱਸ ਸਟੈਂਡ ਦੇ ਦੂਰੋਂ ਦੂਰੋਂ ਪਿੰਡਾਂ ਦਾ ਕਾਫੀ ਮਿੰਟ ਲੱਗਦੇ ਆ, ਕਾਫੀ ਦੂਰੋਂ ਯਾਤਰੀ ਆਉਂਦੇ ਆ। ਇੱਥੇ ਨਾ ਬੈਠਣ ਦੀ ਠੀਕ ਤਰ੍ਹਾਂ ਕੋਈ ਜਗ੍ਹਾ ਹੈਗੀ ਆ। ਆ ਸ਼ੈੱਡ ਬਣੀ ਹੋਈ ਆ, ਉੱਥੇ ਪੱਖਾ ਤੱਕ ਨੀ ਲੱਗਿਆ, ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ। ਤੇ ਮੇਰੀ ਸਰਕਾਰਾਂ ਨੂੰ ਇਹ ਬੇਨਤੀ ਹੈ, ਜੇ ਤੁਸੀਂ ਵਾਅਦੇ ਦੇ ਜਿਹੜੇ ਤੁਸੀਂ ਵਾਅਦੇ ਤੇ ਪੂਰੇ ਕਰਦੇ, ਪਰ ਵਾਅਦੇ ਪੂਰੇ ਤੇ ਕਰੋ।
ਸੱਤਰ ਪਚੱਤਰ ਸਾਲ ਹੋ ਗਏ, ਕਿਉਂ ਨਹੀਂ ਬਣਿਆ ਭਾਜੀ, ਕੀ ਕਾਰਨ?
ਬਸ ਸਰਕਾਰਾਂ ਦੀ ਨਲਾਇਕੀ, ਬਸ ਇੱਕ ਦੂਜੇ ਨੂੰ ਬਸ ਦੋਸ਼ ਦੇਣਾ, ਉਹਨੇ ਨਹੀਂ ਕੀਤਾ ਤੇ ਉਹਨੇ ਨਹੀਂ ਕੀਤਾ। ਤੇ ਮੇਰੀ ਬੇਨਤੀ ਹੈ ਕਿ ਸਰਕਾਰਾਂ ਅੱਗੇ, ਭਾਵੇਂ ਜਿਹੜੀ ਮਰਜ਼ੀ ਸਰਕਾਰ ਆ।
ਪੂਰੇ ਪੰਜਾਬ 'ਚ ਭਾਜੀ ਬੱਸ ਸਟੈਂਡ ਬਣ ਗਿਆ, ਗੁਰਦਾਸਪੁਰ ਬੱਸ ਸਟੈਂਡ ਬਣ ਗਿਆ ਵਾ, ਇੱਥੇ ਕੀ ਦਿੱਕਤ ਹੁੰਦੀ ਹੈ ਇਹਨਾਂ ਨੂੰ?
ਬਿਲਕੁਲ ਬਿਲਕੁਲ ਬਿਲਕੁਲ। ਦੀ- ਦੀਨਾਨਗਰ ਸਾਡਾ ਇੱਕ ਇਤਿਹਾਸਿਕ ਸ਼ਹਿਰ ਆ, ਮਹਾਰਾਜਾ ਰਣਜੀਤ ਸਿੰਘ ਦੀ ਗਰਮੇ ਦੀ ਰਾਜਧਾਨੀ ਰਿਹਾ, ਬਹੁਤ ਹੀ ਵਧੀਆ ਸਾਡੇ ਸ਼ਹਿਰ ਆ, ਦੂਰੋਂ ਦੂਰੋਂ ਲੋਕੀ ਇੱਥੇ ਆਉਂਦੇ ਆ, ਪਰ ਤੁਸੀਂ ਦੇਖੋ ਬੱਸ ਸਟੈਂਡ ਦਾ ਬਹੁਤ ਮਾੜਾ ਹਾਲ ਆ।
ਇੱਥੇ ਨਸ਼ੇੜੀਆਂ ਦਾ ਵੀ ਅੱਡਾ ਬਣਾਇਆ ਦਾ ਨੇ,
ਨਸ਼ੇੜੀ ਦੇਖੋ ਬਹੁਤ ਮਾੜਾ ਹਾਲ ਆ। ਅਸੀਂ ਕਾਫੀ ਵਾਰੀ ਚਲੋ ਮੁੱਦਾ ਚੁੱਕਦੇ ਇਸ ਬਾਰੇ ਵੀ, ਪਰ ਕੋਈ ਹੱਲ ਨਹੀਂ ਹੈਗਾ। ਅਸੀਂ ਬਾਰ-ਬਾਰ ਇਹ ਕਹਿੰਦੇ ਸਾਡੇ ਬੱਸ ਸਟੈਂਡ ਦਾ ਸੁਧਾਰ ਹੋਣਾ ਚਾਹੀਦਾ, ਵਧੀਆ ਬੱਸ ਸਟੈਂਡ ਬਣਨਾ ਚਾਹੀਦਾ। ਤੁਹਾਨੂੰ ਅੱਗੇ ਵੀ ਕਿਹਾ ਕਿ ਬੱਸ ਸਟੈਂਡ ਸ਼ਹਿਰ ਦਾ ਇੱਕ ਚਿਹਰਾ ਹੁੰਦਾ ਆ, ਸ਼ੁਰੂਆਤ ਬੱਸ ਸਟੈਂਡ ਤੋਂ ਹੁੰਦੀ ਸ਼ਹਿਰ ਦੀ।
ਬਾਰਿਸ਼ ਵਿੱਚ ਖੜੇ ਹੋਣ ਨੂੰ ਹੈ ਜਗ੍ਹਾ ਕੋਈ ਇੱਥੇ ਭਾਜੀ?
ਬਿਲਕੁਲ, ਬਹੁਤ ਮਾੜਾ ਹਾਲ ਆ। ਅਸੀਂ ਤੇ- ਅਸੀਂ ਦੇਖਦੇ ਹਾਂ ਜਦੋਂ ਬਾਰਿਸ਼ ਹੁੰਦੀ, ਲੋਕਾਂ ਨੂੰ ਖੜੇ ਹੋਣ ਦੀ ਜਗ੍ਹਾ ਨਹੀਂ ਹੁੰਦੀ। ਉਹ ਛ- ਛੋਟੀ ਜਿਹੀ ਇੱਕ ਸ਼ੈੱਡ ਬਣੀ ਦੀ ਆ, ਉੱਥੇ ਪੱਖਾ ਤਾਂ ਪੱਖਾ ਤੱਕ ਨਹੀਂ ਲੱਗਾ, ਨਾ ਪੀਣ ਦਾ ਪਾਣੀ ਆ।
ਤੁਹਾਡੇ ਤੇ ਐਮਐਲਏ ਮੰਤਰੀ ਵੀ ਰਹੇ ਆ ਭਾਜੀ, ਚੰਗੇ ਚੰਗੇ ਅਹੁਦਿਆਂ ਤੇ ਰਹੇ ਆ,
ਮੈਂ ਤੁਹਾਨੂੰ ਦੱਸਣਾ, ਪਿਛਲੀ ਸ- ਸਰਕਾਰਾਂ ਨੇ ਇੱਥੇ ਬੜਾ ਕੁਝ ਹੋਇਆ, ਇੱਥੇ ਨੀਂਹ ਪੱਥਰ ਵੀ ਹੋਇਆ, ਪਰ ਕੋਈ ਹੱਲ ਨਹੀਂ ਹੋਇਆ।
ਹਵਾ 'ਚ ਹੀ ਸਾਰਾ ਕੁਝ।
ਹਵਾ ਜੀ ਇਹ ਤਿੰਨ ਸਾਲ ਵੀ ਹੋ ਗਿਆ।
ਜਿਹੜੇ ਸਾਡੇ ਸਾਬਕਾ ਸੀਐਮ ਆ, ਉਹ ਵੀ ਇੱਥੇ ਇੱਕ ਵਾਅਦਾ ਕਰਕੇ ਗਏ ਸੀ ਕਿ ਬੱਸ ਸਟੈਂਡ ਨੂੰ ਬਣਾਵਾਂਗੇ ਜੀ ਆਪਾਂ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਹਜੇ ਤੱਕ ਕੁਛ ਨਹੀਂ ਹੋਇਆ ਸਾਡੇ ਬੱਸ ਸਟੈਂਡ ਦਾ। ਇਹ ਮੌਜੂਦਾ ਹਵਾ ਜੀ ਇਹ ਮੌਜੂਦਾ ਤਿੰਨ ਸਾਲ ਹੋ ਗਿਆ ਸਰਕਾਰ ਨੂੰ, ਦੇਖੋ ਕੋਈ ਬੱਸ ਸਟੈਂਡ ਦਾ ਕੋਈ ਹੱਲ ਨਹੀਂ ਹੈਗਾ।
ਉਹ ਵਾਅਦਾ ਮਤਲਬ ਵੀ ਹਵਾ 'ਚ ਹੀ ਰਿਹਾ ਫਿਰ।
ਤੁਸੀਂ ਪੈਚ ਵਰਕ ਹੀ ਕਰਾ ਦਿਓ ਉੱਥੇ, ਕੋਈ ਲੋਕੀ ਪਾ ਦਿਓ ਥੋੜੀ ਬਹੁਤੀ, ਚਲੋ ਰਾਹਤ ਤੇ ਮਿਲੇ ਲੋਕਾਂ ਨੂੰ, ਪਰ ਕੋਈ ਲੋਕਾਂ ਦੇ ਰੁਕਣ ਦਾ ਕੋਈ ਨਹੀਂ ਸਾਧਨ। ਕਿੰਨੀ ਗਰਮੀ ਹੈ, ਲੋਕੀ ਕਿੰਨੀ ਕਿੰਨੀ ਦੂਰੋਂ ਲੋਕੀ ਆਉਂਦੇ ਆ।
ਕੋਈ ਸਫਾਈ ਕਰਮਚਾਰੀ ਵੀ ਇੱਥੇ ਨਹੀਂ ਭਾਜੀ, ਉਹ ਗੰਦਗੀ ਦੇ ਢੇਰ ਲੱਗੇ ਦੇ ਨੇ।
ਨਹੀਂ ਚਲੋ ਸਫਾਈ ਕਰ ਸਫਾਈ ਹੁੰਦੀ ਆ। ਅੱਜ ਸੰਡੇ ਆ, ਸੰਡੇ ਕਰਕੇ ਥੋੜਾ ਹੁੰਦਾ ਆ, ਬਾਕੀ ਸਫਾਈ ਤੇ ਰੋਜ਼ ਹੁੰਦੀ ਆ ਇੱਥੇ। ਸਫਾਈ ਤੇ ਮੰਗ ਹੈ ਕਿ ਸਾਡਾ ਬੱਸ ਸਟੈਂਡ ਵਧੀਆ ਬਣਨਾ ਚਾਹੀਦਾ, ਇੱਕ ਜਿੱਦਾਂ ਬਾਕੀ ਸ਼ਹਿਰਾਂ ਦੇ ਵਿੱਚ ਬਣੇ ਹੋਏ ਆ, ਸਹੂਲਤਾਂ ਮਿਲੀਆਂ ਇਹਦੇ ਲੋਕਾਂ ਨੂੰ।
ਕੀ ਮੰਗ ਕਰਦੇ ਹੋ ਭਾਜੀ? ਭਾਜੀ, ਬੱਸ ਸਟੈਂਡ ਦੇ ਬੜੇ ਮਾੜੇ ਹਾਲਾਤ ਆ, ਕੀ ਕਹੋਗੇ ਇਹਦੇ ਬਾਰੇ?
ਮੈਂ ਕਹਿੰਦਾ ਬੱਸ ਸਟੈਂਡ ਵਧੀਆ ਬਣਨਾ ਚਾਹੀਦਾ। ਜਿਸ ਤਰ੍ਹਾਂ ਸਾਡੇ ਬੱਸ ਸਟੈਂਡ ਤੇ ਗੰਦ ਬਹੁਤ ਜ਼ਿਆਦਾ, ਮੰਗਣ ਵਾਲੇ ਜ਼ਿਆਦਾ ਸਾਡੇ ਇੱਥੇ ਹੀ ਆ, ਦਿਨਾਂ ਝੋੜ ਕਿਤੇ ਵੀ ਨਹੀਂ, ਬਹੁਤ ਜ਼ਿਆਦਾ।
ਹੂੰ ਅੱਛਾ ਜੀ। ਮੰਗਲਵਾਰ ਦੀ ਸਰਕਾਰ ਕਹਿੰਦੀ ਬੰਦ ਕਰਾਤੇ ਸੀ, ਅਜੇ ਵੀ ਚੱਲਦੇ ਪਏ।
ਨਾ ਇੱਥੇ ਚਲੇ ਗਏ ਤੇ ਫਿਰ ਹੋਰ ਉਹ ਕਿਸੇ ਦੀ ਜੇਬ ਕਤਰੇ ਆ, ਉਹ ਜੇਬ ਮਾਰ ਕੇ ਦੌੜ ਜਾਂਦੇ ਆ, ਕੋਈ ਦਾ ਮੋਬਾਈਲ ਡਿੱਗ ਜਾਂਦਾ, ਰੋਡ ਵਿੱਚ ਬੱਸਾਂ 'ਚ ਬਹਿੰਦੇ ਆ ਉਹ ਲੋਕੀ, ਉਹ ਤਾਂ ਵੀ ਜਨਾਨੀਆਂ ਰੋਂਦੀਆਂ।
ਹਾਂ,
ਮੈਂ ਕਿਹਾ ਕੀ ਹੋਇਆ? ਕਹਿੰਦੀ ਸਾਡੇ ਫੋਨ ਚੋ ਗਏ ਆ, ਕਦੀ ਸਾਡਾ ਪਰਸ ਚੋ ਗਿਆ। ਹੁਣ ਕੀ ਕਰੇ ਬੰਦਾ?
ਬੱਸ ਸਟੈਂਡ ਦਾ ਬਹੁਤਾ ਹੀ ਮਾੜਾ ਹਾਲ ਤੁਹਾਡਾ।
ਬਹੁਤ ਜ਼ਿਆਦਾ
ਇੱਕ ਤੇ ਬਰਸਾਤ 'ਚ ਬੜੇ ਇੱਥੇ ਔਖਾ ਹੋ ਜਾਂਦਾ ਖਲੋਣਾ।
ਪਾਣੀ, ਬਹੁਤ ਪਾਣੀ ਇੰਨਾ ਕੁ ਹੋ ਜਾਂਦਾ ਕੋਈ ਹਿਸਾਬ ਨਹੀਂ, ਲੰਘਣ ਨੂੰ ਜਗ੍ਹਾ ਨਹੀਂ ਹੁੰਦੀ। ਤੇ
ਭਾਜੀ ਗੱਲ ਕੀ, ਸੱਤਰ ਸਾਲ ਹੋ ਗਏ, ਕਿਉਂ ਨਹੀਂ ਬਣ ਪਾਇਆ ਇਹ?
ਹੁਣ ਸਰਕਾਰਾਂ ਨੂੰ ਪਤਾ, ਅਸੀਂ ਕੀ ਕਹੀਏ ਇਹਨਾਂ ਨੂੰ।
ਮਤਲਬ ਸਿਰਫ ਉਹ ਵੋਟਾਂ ਹੀ ਲੈਂਦੇ ਆ ਜੀ।
ਹੋਰ
ਬੈਠਣ ਨੂੰ ਹੈਗੀ ਜਗ੍ਹਾ ਇੱਥੇ ਕੋਈ?
ਬੈਠਣ ਨੂੰ ਸ਼ੈੱਡ ਬਣਾਈ ਉਹਨਾਂ ਨੇ ਨਵੀਂ, ਪੱਖਾ ਨਹੀਂ ਲੱਗਾ, ਬਸ ਲਾਈਟਾਂ ਲੱਗੀਆਂ, ਪੱਖਾ ਨਹੀਂ ਲੱਗਾ।
ਹੂੰ। ਉਹ ਕੁਝ ਨਹੀਂ ਹੈ?
ਨਾ।
ਸੜਕ ਵੀ ਸਾਰੀ ਟੁੱਟੀ ਹੋਈ ਹੈ।
ਸੜਕ ਦੇਖੋ, ਹਾਂ, ਤੁਹਾਡੇ ਸਾਹਮਣੇ ਹੀ ਆ।
ਟਾਇਲਟ ਤੇ ਬਾਥਰੂਮ ਹੈ ਉੱਪਰ?
ਨਾ, ਹੈ ਨਹੀਂ, ਉੱਥੇ ਵੀ ਹੈ ਨਹੀਂ।
ਬੁਰੇ ਹਾਲਾਤ ਹੈ ਜੀ।
ਬਹੁਤ।
ਕੀ ਮੰਗ ਕਰਦੇ ਹੋ?
ਮੈਂ ਹੀ ਕਹਿੰਦਾ ਕਿ ਹਾਂ, ਸੁਰ ਆ ਹੋਏ, ਚੰਗਾ ਹੋਏ, ਵਧੀਆ। ਹੁੰਦਾ ਨਹੀਂ ਕੰਮ ਤੇ ਇੱਥੇ ਕੋਈ ਵੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.